ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਇੱਕ ਅਹਿਮ ਮੀਟਿੰਗ ਗੁਰਾਇਆ ਦੇ ਵਾਰਡ ਨੰਬਰ 11 ਵਿੱਚ ਆਪ ਕੌਂਸਲਰ ਬਲਵਿੰਦਰ ਕੌਰ ਹੀਰ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਮਹਿਲਾ ਵਿੰਗ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਕ੍ਰਿਸ਼ਨਾ ਗਰੇਵਾਲ, ਬਲਾਕ ਪ੍ਰਧਾਨ ਹਰਜਿੰਦਰ ਕੌਰ ਅਤੇ ਹਲਕਾ ਕੋਆਰਡੀਨੇਟਰ ਬਲਜਿੰਦਰ ਕੌਰ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕੇਂਦਰ ਦੀ ਭਾਜਪਾ ਸਰਕਾਰ ਦੀਆਂ ਲੋਕਮਾਰੂ ਨੀਤੀਆਂ ਸੰਬੰਧੀ ਜਾਣਕਾਰੀ ਦਿੱਤੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਕ੍ਰਿਸ਼ਨਾ ਗਰੇਵਾਲ ਨੇ ਕੌਂਸਲਰ ਬਲਵਿੰਦਰ ਕੌਰ ਹੀਰ ਨੂੰ ਗੁਰਾਇਆ ਬਲਾਕ ਦਾ ਪ੍ਰਧਾਨ ਨਿਯੁਕਤ ਕੀਤਾ। ਇਸ ਮੌਕੇ ਕੌਂਸਲਰ ਬਲਵਿੰਦਰ ਕੌਰ ਹੀਰ ਨੇ ਵਿਸ਼ਵਾਸ ਦਿਵਾਇਆ ਕਿ ਜੋ ਜ਼ਿੰਮੇਵਾਰੀ ਪਾਰਟੀ ਨੇ ਉਹਨਾਂ ਨੂੰ ਸੌਂਪੀ ਹੈ, ਉਸ ਨੂੰ ਪੂਰੀ ਮਿਹਨਤ ਅਤੇ ਲਗਨ ਨਾਲ ਨਿਭਾਉਣਗੇ। ਇਸ ਮੌਕੇ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਸੰਜੀਵ ਹੀਰ, ਪੰਕਜ ਰਾਏ, ਗੁਰਮੇਜ ਕੌਰ ਹੀਰ, ਮਹਿਕ ਹੀਰ ਤੋਂ ਇਲਾਵਾ ਵੱਡੀ ਗਿਣਤੀ 'ਚ ਮਹਿਲਾ ਵਿੰਗ ਦੇ ਆਗੂ ਹਾਜ਼ਰ ਸਨ।
ਡਿਸਟ੍ਰਿਕਟ ਪ੍ਰੈਜ਼ੀਡੈਂਟ ਕ੍ਰਿਸ਼ਨਾ ਗਰੇਵਾਲ ਹਾਂ ਜੀ। ਤੇ ਅੱਜ ਗੁਰਾਇਆ ਮੀਟਿੰਗ ਕਰਨ ਦਾ ਸਾਡਾ ਮੇਨ ਮਕਸਦ ਸੀਗਾ ਕਿ ਜਿਸ ਤਰ੍ਹਾਂ ਬੀਜੇਪੀ ਸਰਕਾਰ ਸਾਡੇ ਆਮ ਪਾਰਟੀ ਦੇ ਨਾਲ ਚਲਾਕੀਆਂ ਕਰ ਰਹੀ ਆ, ਧੋਖਾ ਸਾਨੂੰ ਦੇ ਰਹੀ ਆ, ਲੋਕਾਂ ਦੇ ਨੀਲੇ ਕਾਰਡਾਂ ਚੋਂ ਨਾਮ ਕੱਟ ਰਹੀ ਆ ਤੇ ਨਾਮ ਆਮ ਪਾਰਟੀ ਦਾ ਲਾ ਰਹੀ ਆ, ਉਸ ਸਿਲਸਿਲੇ ਦੇ ਵਿੱਚ ਮਾਨ ਸਰਕਾਰ ਨੇ ਸਾਡੀ ਪੂਰੀ ਟੀਮ ਦੀ ਡਿਊਟੀ ਲਾਈ ਸੀ 3 ਦਿਨਾਂ ਲਈ, 25, 26 ਤੇ 27 ਤਰੀਕ ਦੀ ਜੀ। ਅਸੀਂ ਪਿੰਡ ਪਿੰਡ, ਡੋਰ ਟੂ ਡੋਰ ਨੁੱਕੜ ਮੀਟਿੰਗਾਂ ਕਰਨੀਆਂ ਹੈ, ਜਿਹਦੇ ਵਿੱਚ ਕਿ ਅਸੀਂ ਲੋਕਾਂ ਨੂੰ ਇਹ ਜਾਗਰੂਕ ਕਰਨਾ ਹੈ ਕਿ ਮਤਲਬ ਇਹਦੇ ਵਿੱਚ ਸਾਡੀ ਪਾਰਟੀ ਦਾ ਕੋਈ ਰੋਲ ਨਹੀਂ ਹੈਗਾ ਤੇ ਪਿੰਡਾਂ ਵਿੱਚ ਕੈਂਪ ਨਾ ਲੱਗਣ ਦਿੱਤੇ ਜਾਣ ਬੀਜੇਪੀ ਸਰਕਾਰ ਦੇ, ਤੇ ਜੇ ਕੋਈ ਬਾਈ ਦ ਵੇ ਕੈਂਪ ਲੱਗਦਾ ਹੈ ਤੇ ਉਹਦੀ ਅਸੀਂ ਮਤਲਬ ਮਨਾਹੀ ਕਰੀਏ ਜੀ।
ਇੱਕ ਤੁਸੀਂ ਬਲਵਿੰਦਰ ਕੌਰ ਨੂੰ ਬਲਾਕ ਪ੍ਰਧਾਨ ਬਣਾਇਆ, ਉਹ ਤਾਂ ਕੀ?
ਹਾਂਜੀ ਜੀ, ਮੈਂ ਬਲਵਿੰਦਰ ਕੌਰ ਨੂੰ ਵਾਰਡ ਨੰਬਰ 11 ਦੇ ਵਿੱਚੋਂ, ਗੁਰਾਇਆਂ ਦੇ ਵਿੱਚੋਂ ਮੈਂ ਇਹਨਾਂ ਨੂੰ ਬਲਾਕ ਪ੍ਰੈਜ਼ੀਡੈਂਟ ਲਗਾਇਆ 13 ਵਾਰਡਾਂ ਦਾ ਜੀ, ਤੇ ਇਹਦੇ ਲਈ ਮੈਂ ਇਹਨਾਂ ਨੂੰ ਬਹੁਤ ਧੰਨਵਾਦ ਦਿੰਦੀ ਹਾਂ ਜੀ।
ਇੱਕ ਔਰਤਾਂ ਵਾਲੀ ਸੀ ਜਿਹੜੀ 1000 ਰੁਪਏ ਵਾਲੀ ਸਕੀਮ, ਉਹ ਕਦੋਂ ਕੁ ਲਾਗੂ ਹੋਣੀ?
ਹਾਂਜੀ ਜੀ, ਔਰਤਾਂ ਦੀ ਜਿਹੜੀ 1000 ਰੁਪਏ ਵਾਲੀ ਸਕੀਮ ਆ, ਉਹ ਕੁਛ ਅਕਤੂਬਰ ਦੇ ਵਿੱਚ ਸਟਾਰਟ ਹੋ ਜਾਏਗੀ ਜੀ। ਉਹ ਪੈਸੇ ਵੀ ਇਹਨਾਂ ਔਰਤਾਂ ਦੇ ਬਲਾਕ ਪ੍ਰੈਜ਼ੀਡੈਂਟ ਦੇ ਥਰੂ ਹੀ ਲੋਕਾਂ ਤੱਕ ਜਾਣਗੇ ਜੀ। ਇਹ ਮੇਰਾ ਇਹਨਾਂ ਨਾਲ ਵਾਅਦਾ ਹੈ।
ਪੰਜਾਬ ਸਰਕਾਰ ਦੀ ਕੋਈ ਪ੍ਰਾਪਤੀ ਬਾਰੇ ਤੁਸੀਂ ਗੱਲ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਦੀ ਪ੍ਰਾਪਤੀਆਂ ਤੋਂ ਤੁਸੀਂ ਸਾਰੇ ਹੀ ਜਾਣੂ ਹੋ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਭਗਵੰਤ ਮਾਨ ਜੀ ਨੇ ਹੁਣੀ ਨਵੀਂ ਇੱਕ ਸਕੀਮ ਸ਼ੁਰੂ ਕੀਤੀ ਹੈ, 10-10 ਲੱਖ ਦਾ ਬੀਮਾ ਜੀ। ਉਹਦੇ ਵਿੱਚ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਰੱਖਿਆ, ਜਾਂ ਅਮੀਰ ਗਰੀਬ, ਇਸ ਜਾਤ ਦਾ ਉਸ ਜਾਤ ਦਾ, ਇੱਦਾਂ ਕੋਈ ਨਹੀਂ ਰੱਖਿਆ। ਜਿਸ ਤਰ੍ਹਾਂ ਉਹਨਾਂ ਨੇ ਬਿਜਲੀ ਦੇ ਬਿੱਲਾਂ ਦਾ ਕੀਤਾ ਹੈ ਕਿ ਸਾਰਿਆਂ ਲਈ ਇਕੁਅਲ ਰੱਖਿਆ ਹੈ, ਸਾਰੇ ਪੰਜਾਬ ਨੂੰ, ਉਸੇ ਤਰ੍ਹਾਂ ਹੀ ਉਹਨਾਂ ਨੇ ਇਹ 10 ਲੱਖ ਬੀਮੇ ਲਈ ਵੀ ਸਾਰਿਆਂ ਨੂੰ ਇਕੁਅਲ ਰੱਖਿਆ ਜੀ। ਤੇ ਮੈਂ ਮਾਨ ਸਰਕਾਰ ਦੀ ਇਹਨਾਂ ਸਕੀਮਾਂ ਦਾ, ਹੋਰ ਵੀ ਨਵੀਆਂ ਬਹੁਤ ਸਕੀਮਾਂ ਆ ਰਹੀਆਂ ਹੈ, ਤੇ ਉਹਨਾਂ ਲਈ ਮੈਂ ਬਹੁਤ ਮਾਨ ਸਰਕਾਰ ਦਾ ਧੰਨਵਾਦ ਕਰਦੀ ਹਾਂ।
ਇੱਕ ਬੀਜੇਪੀ ਜਿਹੜੀ ਕੈਂਪ ਲਾ ਰਹੀ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ, ਜਿਹੜੀ ਉਹ ਸੈਂਟਰ ਸਰਕਾਰ ਦੀ ਪ੍ਰਾਪਤੀ ਦੱਸ ਰਹੀ ਹੈ।
ਹਾਂਜੀ ਜੀ, ਦੇਖੋ, ਬੀਜੇਪੀ ਸਰਕਾਰ ਪਹਿਲਾਂ ਕਿੱਥੇ ਗਈ ਸੀ ਕੈਂਪ ਲਗਾਉਣ? ਜਿਨ੍ਹਾਂ ਦੇ ਆਧਾਰ ਕਾਰਡ ਤਾਂ ਲੋਕਾਂ ਦੇ ਆਲਰੇਡੀ ਬਣੇ ਹੋਏ ਆ। ਹੁਣ ਆਧਾਰ ਕਾਰਡ ਲੈਣ ਦਾ ਮਤਲਬ ਕੀ ਆ? ਤੁਹਾਨੂੰ ਵੀ ਪਤਾ ਹੈ, ਸਾਰੀ ਸਰਕਾਰ, ਸਾਰੀ ਦੁਨੀਆ ਨੂੰ ਪਤਾ ਹੈ, ਬੀਜੇਪੀ ਸਰਕਾਰ ਜਿਹੜੀ ਆ ਉਹ ਪਹਿਲਾਂ ਉਹਨਾਂ ਨੇ ਵੋਟ ਚੋਰੀ ਕੀਤੀ ਸੀ, ਤਾਂ ਹੁਣ ਉਹ ਰਾਸ਼ਨ ਚੋਰੀ ਕਰ ਰਹੀ ਆ, ਲੋਕਾਂ ਦੇ ਢਿੱਡ ਤੇ ਲੱਤ ਮਾਰ ਰਹੀ ਆ। ਉਹ ਲੋਕਾਂ ਤੋਂ ਫਿਰ ਝੂਠ ਬੋਲਣ ਦੀ ਕੀ ਲੋੜ ਹੈ? ਕਿਉਂਕਿ ਬਾਲਿਆਂ ਵਾਲੀ ਸਕੀਮ ਜਿਹੜੀ ਆ ਉਹ ਸਰਪੰਚਾਂ ਕੋਲ ਆਉਂਦੀ ਆ, ਨਾ ਕਿ ਬੀਜੇਪੀ ਸਰਕਾਰ ਕੋਲ ਆਉਂਦੀ ਆ। ਤੇ ਇਹਦੇ ਲਈ ਲੋਕਾਂ 'ਚ ਥੋੜ੍ਹੀ ਜਿਹੀ ਅਵੇਅਰਨੈਸ ਦੀ ਲੋੜ ਆ। ਮੈਂ ਲੋਕਾਂ ਨੂੰ ਇਹੀ ਕਹੂੰਗੀ ਕਿ ਆਪਣੇ ਸਰਪੰਚ, ਵਾਰਡ ਜਿਹੜੇ ਆ, ਵਾਰਡ ਦੇ ਕੌਂਸਲਰ ਆ ਜਿਹੜੇ, ਉਹਨਾਂ ਨਾਲ ਕੰਟੈਕਟ ਕਰੋ ਤੇ ਤਾਂ ਕਿ ਆਪਾਂ ਇਹਨਾਂ ਦਾ ਬੀਜੇਪੀ ਸਰਕਾਰ ਦਾ ਬਾਈਕਾਟ ਕਰ ਸਕੀਏ।
ਹਾਂਜੀ, ਮੈਂ 11 ਨੰਬਰ ਵਾਰਡ ਤੋਂ ਬਲਵਿੰਦਰ ਕੌਰ ਐਮਸੀ। ਮੈਨੂੰ ਅੱਜ ਮੈਡਮ ਦੀ ਅਗਵਾਈ ਵਿੱਚ, ਕ੍ਰਿਸ਼ਨਾ ਗਰੇਵਾਲ ਮੈਡਮ ਪਰ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਵਿੱਚ ਮੇਰੇ ਅੱਜ ਵਾਰਡ 'ਚ ਮੀਟਿੰਗ ਕਰਾਈ ਗਈ ਆ ਤੇ ਮੇਰੇ ਵਾਰਡ ਮੈਂਬਰ ਸਾਰੇ ਮੀਟਿੰਗ ਵਿੱਚ ਹਾਜ਼ਰ ਹੋਏ ਆ ਮੇਰੇ ਕਹਿਣ ਤੇ। ਤੇ ਮੈਡਮ ਨੇ ਇਹ ਕਿਹਾ, ਮੈਨੂੰ ਅੱਜ ਮਹਿਲਾ ਗੁਰਾਇਆ ਦੀ ਨਾ ਬਲਾਕ ਪ੍ਰਧਾਨ ਲਾਇਆ ਗਿਆ ਆ ਸਾਰੇ ਵਾਰਡਾਂ 13 13 ਵਾਰਡਾਂ ਦੀ। ਹਾਂਜੀ।
ਕੀ ਵਿਸ਼ਵਾਸ ਦਵਾਉਂਦੀ ਪਾਰਟੀ ਨੂੰ?
ਮੈਂ ਆਪਣੇ ਸਾਰੇ ਵਾਰਡ ਸਾਰਿਆਂ ਨੂੰ ਇਹੀ, ਆਪਣੇ ਸ਼ਹਿਰ ਨੂੰ ਇਹੀ ਵਿਸ਼ਵਾਸ ਦਿਵਾ ਰਹੀ ਹਾਂ ਵੀ ਜਿੱਦਾਂ ਅਸੀਂ ਪਹਿਲਾਂ ਸਾਰਿਆਂ ਨਾਲ ਹਰ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਸੀ, ਅਸੀਂ ਹੁਣ ਵੀ ਉੱਦਾਂ ਹੀ ਕੰਮ ਕਰਾਂਗੇ। ਜਿੱਦਾਂ ਸਰਕਾਰ, ਜਿਹੜੇ ਸਰਕਾਰ ਸਾਨੂੰ ਜੋ ਵੀ ਸਾਨੂੰ ਜ਼ਿੰਮੇਵਾਰੀਆਂ ਦਊਗੀ, ਅਸੀਂ ਉਹ ਜ਼ਿੰਮੇਵਾਰੀਆਂ 'ਤੇ ਖਰੇ ਉਤਰਾਂਗੇ।
ਅੱਜ ਗੁਰਾਇਆ ਸ਼ਹਿਰ ਦੇ ਵਾਰਡ ਨੰਬਰ 11 ਵਿੱਚ ਜਿਹੜੀ ਆ ਮਹਿਲਾ ਵਿੰਗ ਦੀ ਜਿਹੜੀ ਆ ਮੀਟਿੰਗ ਆ, ਉਹ ਅੱਜ ਮੇਰੇ ਵਾਰਡ ਨੰਬਰ 11 ਮੇਰੀ ਵਾਈਫ ਕਾਉਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਜੀ ਦੇ ਗ੍ਰਹਿ ਵਿਖੇ ਜਿਹੜੀ ਆ ਉਹ ਅੱਜ ਕੀਤੀ ਗਈ ਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਜ਼ਿਲ੍ਹਾ ਜਲੰਧਰ ਮਹਿਲਾ ਵਿੰਗ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਆ ਕ੍ਰਿਸ਼ਨਾ ਗਰੇਵਾਲ ਜੀ, ਉਹ ਵਿਸ਼ੇਸ਼ ਤੌਰ ਤੇ ਇੱਥੇ ਉਹ ਆਏ ਆ। ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ। ਉਹਨਾਂ ਦੇ ਨਾਲ ਸਾਡੇ ਜਿਹੜੇ ਮੈਡਮ ਬਲਜਿੰਦਰ ਕੌਰ ਜੀ ਦੁਸਾਂਝ, ਜਿਹੜੇ ਕੋਆਰਡੀਨੇਟਰ ਵਿਧਾਨ ਸਭਾ ਹਲਕਾ ਫਿਲੌਰ ਦੇ ਆ, ਉਹ ਵੀ ਆਏ ਆ। ਉਹਨਾਂ ਦੇ ਨਾਲ ਸਾਡੇ ਮੈਡਮ ਹਰਜਿੰਦਰ ਕੌਰ ਜੀ ਰੁੜਕਾ ਖੁਰਦ, ਜਿਹੜੇ ਬਲਾਕ ਪ੍ਰਧਾਨ ਨੇ, ਉਹ ਵੀ ਇੱਥੇ ਆਏ ਆ, ਉਹਨਾਂ ਦਾ ਵੀ ਧੰਨਵਾਦ ਆ। ਨਾਲ ਸਾਡੇ ਸੁਦੇਸ਼ ਕੁਮਾਰ ਬਿੱਲਾ ਜੀ, ਜਿਹੜੇ ਗੁਰਾਇਆ ਬਲਾਕ ਦੇ ਪ੍ਰਧਾਨ ਆ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਵੀ ਧੰਨਵਾਦ। ਨਾਲ ਸਾਡੇ ਪੰਕਜ ਰਾਏ ਜੀ, ਜਿਹੜੇ ਕੋਆਰਡੀਨੇਟਰ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਆ, ਉਹ ਸਾਰੇ ਆਏ ਆ ਇੱਥੇ, ਉਹਨਾਂ ਦਾ ਧੰਨਵਾਦ ਵੀ ਆਖਦਾ। ਔਰ ਅੱਜ ਜੋ ਸਾਡੇ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਆ ਸੈਂਟਰ ਸਰਕਾਰ ਵਿਰੋਧ, ਜਿਹੜੀ ਆ ਪਹਿਲਾਂ ਵੋਟ ਚੋਰੀ ਸੀ, ਉਸ ਦੇ ਨਾਲ ਹੁਣ ਜਿਹੜਾ ਉਹਨਾਂ ਨੇ ਰਾਸ਼ਨ ਚੋਰੀ ਜਿਹੜਾ ਹੈਗਾ ਕੀਤਾ, ਜਿਸ ਦੇ ਤਹਿਤ ਅੱਜ ਤਕਰੀਬਨ 8 ਲੱਖ ਲੋਕਾਂ ਦੇ ਜਿਹੜੇ ਆ ਕਾਰਡ ਜਿਹੜੇ ਆ ਉਹ ਕੱਟਣ ਜਿਹੜੀ ਸੈਂਟਰ ਸਰਕਾਰ ਆ ਉਹ ਜਾ ਰਹੀ ਆ। ਅਸੀਂ ਉਸ ਦਾ ਵਿਰੋਧ ਕਰਦੇ ਹੋਏ ਪੰਜਾਬ ਦੇ ਵਿੱਚ ਘਰ ਘਰ ਜਾ ਕੇ ਅਸੀਂ ਜਿਹੜਾ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਕਿ ਇਸ ਭਾਜਪਾ ਦੀ ਮਾੜੀ ਸਰਕਾਰ ਦੇ ਆਪਾਂ ਵਿਰੁੱਧ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਇਹ ਸਾਡਾ ਜਿਹੜਾ ਹੈਗਾ ਰਾਸ਼ਨ ਆ ਉਹ ਚੋਰੀ ਕਰ ਰਹੀ ਆ। ਅਸੀਂ ਉਸ ਦੇ ਲਈ ਅੱਜ ਸੁਚੇਤ ਕਰਨ ਦੇ ਲਈ ਵਾਰਡ ਨੰਬਰ 11 ਦੇ ਵਿੱਚ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਦੀ ਅਗਵਾਈ ਦੇ ਵਿੱਚ ਜਿਹੜੀ ਆ ਮੀਟਿੰਗ ਉਹ ਕਰਵਾਈ ਗਈ, ਜਿਸ ਦੇ ਵਿੱਚ ਮਹੱਲਾ ਨਿਵਾਸੀਆਂ ਨੇ, ਬੀਬੀਆਂ ਨੇ ਬਹੁਤ ਉਤਸ਼ਾਹ ਦੇ ਨਾਲ ਇਸ ਮੀਟਿੰਗ ਦੇ ਵਿੱਚ ਆਪਣਾ ਹਿੱਸਾ ਲਿਆ ਹੈਗਾ। ਬਹੁਤ ਇਕੱਠ ਸੀ, ਤੁਸੀਂ ਵੀ ਸਾਰਿਆਂ ਨੇ ਦੇਖਿਆ।